ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਰਗਰਮੀਆਂ ਵਧੀ ਹੋਈਆਂ। ਉਸ ਦੇ ਤਹਿਤ ਸਮਾਣਾ ਹਲਕੇ ਦੇ ਪਿੰਡ ਗੱਜੂਮਾਜਰਾ ਵਿਖੇ ਸਰਪੰਚੀ ਦੇ ਕਾਗਜ਼ ਰੱਦ ਹੋਣ ਦੇ ਕਰਕੇ ਜਿਹੜੇ ਮੈਂਬਰ ਅਨਪੋਜ਼ ਵੀ ਚੁਣੇ ਗਏ ਸੀ, ਜਿੰਨੇ ਮੈਂਬਰ ਹੈ ਸਾਰਿਆਂ ਨੇ ਪਿੰਡ ਵਾਸੀਆਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਚੋਣਾਂ ਦਾ boycott ਕਰਾਂਗੇ ਔਰ ਜਿੰਨੇ ਮੈਂਬਰ ਜਿੱਤੇ ਹੈ ਉਹ ਸਾਰੇ ਆਪਣੇ ਨਾਮਜ਼ਦਗੀ ਫਾਰਮ ਵੀ ਕੱਲ੍ਹ ਨੂੰ ਵਾਪਸ ਲੈਣਗੇ। ਉਹਨਾਂ ਨੇ ਆਪ ਪਾਰਟੀ ਦੇ ਹਲਕਾ ਇੰਚਾਰਜ ਸਮਾਣਾ ਦੇ ਬਲਕਾਰ ਸਿੰਘ ਗੱਜੂਮਾਜਰਾ ਦੇ ਦੋਸ਼ ਲਾਏ ਕਿ ਉਹਨਾਂ ਨੇ ਸਾਡੇ ਕਾਗਜ਼ ਰੱਦ ਕਰਾਏ ਹੈ। ਇਹ ਦੋਸ਼ ਉਹਨਾਂ ਵੱਲੋਂ ਲਾਏ ਗਏ। ਜਦੋਂ ਬਲਕਾਰ ਸਿੰਘ ਗੱਜੂਮਾਜਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਕੇ ਕਾਗਜ਼ ਰੱਦ ਨਹੀਂ ਕਰਾਏ, ਚੋਣ ਕਮਿਸ਼ਨ ਨੇ ਦੇਖਣਾ ਹੈ ਕਿਸ ਕੇ ਫਾਰਮ ਠੀਕ ਹੈ, ਕਿਸ ਦੇ ਕਾਗਜ਼ਾਤ ਗਲਤ ਹੈ, ਇਹ ਸਾਰਾ ਉਹਨਾਂ ਨੇ ਕਰਨਾ, ਮੇਰੇ ਉੱਤੇ ਲਾਏ ਦੋਸ਼ ਸਾਰੇ ਝੂਠੇ ਹਨ। ਲੇਕਿਨ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਿਹੜਾ ਰਾਜਨੀਤਿਕ ਦਬਾਅ ਹੈ ਉਹ ਅਧਿਕਾਰੀਆਂ ਤੇ ਔਰ ਲੋਕਾਂ ਉੱਤੇ ਸਾਫ਼ ਦਿਖਾਈ ਦੇ ਰਿਹਾ ਹੈ।
ਕਦੇ ਵੀ ਇਸ ਪਿੰਡ ਦੇ ਵਿੱਚ ਇੰਨਾ ਸ਼ਾਂਤਮਈ ਚੱਲ ਰਿਹਾ ਸੀਗਾ ਕਿ ਭਾਵੇਂ ਵੋਟਾਂ ਹੋ ਗਈਆਂ, ਭਾਵੇਂ ਸਰਬਸੰਮਤੀ ਹੋ ਗਈ, ਪਿੰਡ ਦੇ ਵਿੱਚ ਤਰੇੜ ਨਹੀਂ ਪਈ ਸੀ। ਪਹਿਲੀ ਵਾਰੀ ਹੋਇਆ ਕਿ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਨੇ ਜਾਂ ਜਿਹੜੇ ਵੋਟਾਂ 'ਚ ਖੜੇ ਨੇ, ਉਹਨਾਂ ਨੇ ਉਹ ਦੋਸ਼ ਜਿਹੜੇ ਉਹਨਾਂ ਦੇ ਉੱਤੇ ਆਪਣੇ ਤੇ ਲੱਗਦੇ ਨੇ, ਆਪ ਉਹਨਾਂ ਦੋਸ਼ਾਂ ਦੇ ਉਹ ਧਾਰਨੀ ਨੇ, ਉਹ ਦੋਸ਼ ਲਾ ਕੇ ਸਾਡੇ ਦੋਨਾਂ ਪਰਿਵਾਰ ਦੇ ਮੈਂਬਰਾਂ ਦੇ ਕਾਗਜ਼ ਰਿਜੈਕਟ ਕਰਾ ਦਿੱਤੇ। ਅਸੀਂ ਧੰਨਵਾਦੀ ਹਾਂ ਨਗਰ ਦੇ, ਜਿਨੇ ਸਾਰਿਆਂ ਨੇ ਇਕੱਠੇ ਹੋ ਕੇ ਇਸ ਸਰਕਾਰ ਦਾ ਔਰ ਪਿੰਡ ਦੇ ਵਿੱਚ ਪੰਚਾਇਤ ਮੈਂਬਰੀ ਦਾ ਜਿਹੜੇ ਫਾਰਮ ਭਰ ਕੇ ਆਏ ਨੇ, ਉਹਨਾਂ ਨੇ ਤਲਾ boycott ਦਾ ਨਾਅਰਾ ਦੇ ਕੇ ਸਵੇਰ ਨੂੰ ਇਹ ਸਾਡੇ ਨਾਲ ਖੜਨਾ, ਪਿੰਡ ਦੇ ਨਾਲ ਖੜਨਾ, ਤਾਂ ਕਿ ਪਿੰਡ 'ਚ ਕੋਈ ਮਾਹੌਲ ਖਰਾਬ ਨਾ ਹੋਵੇ, ਕਿ ਅਸੀਂ ਵੀ ਇਸ ਧੱਕੇ ਦੇ ਖਿਲਾਫ ਆਪਣੇ ਕਾਗਜ਼ ਵਾਪਸ ਲਈਏ। ਸੋ ਬੜੀ ਵੱਡੀ ਮਤਲਬ ਪਿੰਡ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਨਗਰ ਦੇ ਵਿੱਚ ਹਰ ਪੱਖ ਤੋਂ ਜਿਹੜੀ ਸ਼ਾਂਤਮਈ ਹੈ ਉਹ ਬਣੀ ਰਹੇ। ਇਹ ਸਾਡਾ ਮਤਲਬ ਅਕੀਦਾ ਹੈ, ਸਾਡਾ ਮਤਲਬ ਹੈ।
ਜੋ ਗ੍ਰਾਮ ਪੰਚਾਇਤ ਗੱਜੂਮਾਜਰਾ ਦੀ ਜਿਹੜੀ ਚੋਣ ਸੀਗੀ ਸਰਪੰਚੀ ਦੀ, ਜਿਹਦੇ ਵੱਲੋਂ ਮੈਂ ਕੁਲਵੀਰ ਸਿੰਘ ਤੇ ਮੇਰੇ ਪਿੱਛੇ ਸੈਕੰਡਰੀ ਹਿੱਤ ਬਲਾਸੀ ਨੇ ਫਾਰਮ ਭਰੇ ਸੀਗੇ। ਸੱਤਾਧਾਰੀ ਪਾਰਟੀ ਦਾ ਜੋ ਇੱਕ ਨੁਮਾਇੰਦਾ ਜਾਂ ਇੱਕ ਬੰਦਾ, ਉਹਨੇ ਇੱਕ ਵਧੀਕੀ ਕੀਤੀ ਹੈ ਕਿ ਜਿਹੜੇ ਸਾਡੇ ਫਾਰਮ ਦੋਨਾਂ ਦੇ ਰਿਜੈਕਟ ਕਰਾਏ ਗਏ ਨੇਗੇ ਤੇ ਸਾਨੂੰ ਉਹਦਾ ਕੋਈ ਕਾਰਨ ਬਿਨਾਂ ਦੱਸੇ ਤੇ ਆਪਣਾ ਫਾਰਮ ਰਿਜੈਕਟ ਕਰਾਤੇ, ਜਿਸ 'ਚ ਜਿਸ ਸੰਬੰਧੀ ਅੱਜ ਸਾਡੇ ਨਗਰ 'ਚ ਗੱਜੂ ਮਾਜਰੇ ਵਿੱਚ ਇਕੱਠ ਹੋਇਆ ਸੀਗਾ, ਜਿੱਥੇ ਸਮੂਹ ਜੋ ਮੈਂਬਰ ਨਿਰਵਿਰੋਧ ਚੁਣੇ ਗਏ ਸੀਗੇ ਜਾਂ ਜੋ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਸੀਗੀ, ਅੱਜ ਟੋਟਲੀ ਸਾਰੇ ਮੈਂਬਰਾਂ ਨੇ ਇਹ ਪ੍ਰਣ ਕੀਤਾ ਕਿ ਅਸੀਂ ਸਵੇਰੇ ਜਾ ਕੇ ਸਾਰੇ ਜਾਣੇ ਆਪਣੀ ਨੋਮੀਨੇਸ਼ਨ ਹੈ ਜਿਹੜੀ ਵਾਪਸ ਲਵਾਂਗੇ ਤੇ ਜੋ ਮੇਰੇ ਹੱਕ 'ਚ ਡਟ ਕੇ ਨੇ, ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਆਪਣੇ ਵਾਰਡ ਨੰਬਰ ਤਿੰਨ ਚੋਂ ਸਰਬਸੰਮਤੀ ਨਾਲ ਮੈਂ ਮੈਂਬਰ ਚੁਣਿਆ ਗਿਆ ਸੀ।
ਤੇ ਮੈਂ ਇਸ ਕਰਕੇ ਅਸਤੀਫਾ ਦਿੱਤਾ ਤਾਂ ਕਿ ਸਾਡੇ ਪਿੰਡ 'ਚ ਸ਼ਾਂਤੀ ਬਣੀ ਰਹੇ, ਕੋਈ ਧੜਾ ਨਾ ਬਣੇ। ਇਹ ਇੱਕ ਬੰਦੇ ਨੇ ਸਾਡੇ ਪਿੰਡ 'ਚ ਧੜਾਬੰਦੀ ਬਣਨ ਤੇ ਮਤਲਬ ਇਹਨਾਂ ਨੇ ਬਾਪ ਪੁੱਤਾਂ ਨੇ ਮਤਲਬ ਐਮ ਐਮ ਮੰਤਰੀ ਤੇ ਇਹਨੇ ਬਲਾਕ ਹਾਂ ਉਹ ਹਲਕਾ ਇੰਚਾਰਜ ਇਹਨਾਂ ਨੇ ਪੂਰੀ ਕੋਸ਼ਿਸ਼ ਕਰੀ ਆ। ਇਹ ਕੱਲੇ ਪਿੰਡ ਦੀ ਨਹੀਂ ਹੈਗੀ, ਤੁਸੀਂ ਕੱਲੇ ਕੱਲੇ ਪਿੰਡ 'ਚ ਜਾ ਕੇ, ਮੈਂ ਮੀਡੀਆ ਸੱਜਣਾ ਨੂੰ ਕਹਿਣਾ, ਕੱਲੇ ਕੱਲੇ ਪਿੰਡ 'ਚ ਜਾ ਕੇ ਤੁਸੀਂ ਕੰਪੇਨ ਕਰੋ, ਤੁਸੀਂ ਪਤਾ ਕਰੋ ਵੀ ਇਹ ਮੰਤਰੀ ਨੇ ਕਿੰਨੇ ਕੁ ਲੋਕ ਤੜਫਾਏ ਵੇ ਨੇ। ਜੇ ਇੱਕ ਵੀ ਪਿੰਡ ਦਾ ਬੰਦਾ ਇਹ ਕਹਿ ਗਿਆ ਵੀ ਅਸੀਂ ਮੰਤਰੀ ਤੋਂ ਖੁਸ਼ ਹਾਂ, ਮੇਰੀ ਗਰਦਨ ਲਾ ਦਿਓ।
ਤੁਸੀਂ ਵਾਪਸ ਲੈ ਰਹੇ ਹੋ?
ਮੈਂ ਵਾਰਡ ਨੰਬਰ ਇੱਕ ਤੋਂ ਇੰਦਰਜੀਤ ਸਿੰਘ ਸਨ of Amrik Singh, ਮੈਂ ਆਪਣੇ ਕਾਗਜ਼ ਕੱਲ੍ਹ ਨੂੰ ਵਾਪਸ ਲਊਂਗਾ। ਅਸੀਂ ਕੁਲਵੀਰ ਸਿੰਘ ਬੰਟੀ ਦੇ ਨਾਲ ਆ ਜੀ।
ਮੈਂ ਕ੍ਰਿਸ਼ਨ ਸਿੰਘ ਸਨ of Gian Singh, ਮੈਂ ਕੱਲ੍ਹ ਨੂੰ ਆਪਣੇ ਕਾਗਜ਼ ਵਾਪਸ ਲੈਣਾ, ਮੈਂ ਬੈਟੀ ਨਾਲ।
ਅਹਿਮਦ ਨੂੰ ਬੁਲਾ ਲਓ।
ਮੈਂ ਹਰਦੀਪ ਸਿੰਘ ਵਾਰਡ ਨੰਬਰ ਸੱਤ ਦਾ ਉਮੀਦਵਾਰ ਸੀ ਤੇ ਵਿਰੋਧੀ ਮੇਰਾ ਜੀਤ ਸਿੰਘ ਸੀ। ਅਸੀਂ ਪਿੰਡ 'ਚ ਫੁੱਟਬਾਲ ਪੈਂਦੇ ਦੇਖ ਕੇ ਅਸੀਂ ਆਪਣੇ ਕਾਗਜ਼ ਵਾਪਸ ਲੈ ਰਹੇ ਹਾਂ ਕਿ ਸਾਡੇ ਪਿੰਡ ਵਿੱਚ ਕੋਈ ਧੜੇਬਾਜ਼ੀ ਨਾ ਬਣੇ।
ਹੈਲੋ, ਮੈਂ ਪ੍ਰਗਟ ਸਿੰਘ ਜੀ, ਵਾਰਡ ਨੰਬਰ ਪੰਜ ਚੋਂ ਆਪਣੇ ਕਾਗਜ਼ ਵਾਪਸ ਲੈਣਾ।
ਅਸੀਂ ਅ, ਸਿਆਸੀ ਤੌਰ ਤੇ ਸਾਡੇ ਤੇ ਆਰੋਪ ਚਲੋ ਲਾ ਰਹੇ ਨੇ, ਪਿੰਡ ਵਾਸੀ ਨੇ ਸਾਡੇ, ਨਗਰ ਆ ਸਾਡਾ, ਤੇ ਜਿਹੜਾ ਵੀ ਕੁਛ ਹੋਇਆ ਚੋਣ ਕਮਿਸ਼ਨ ਨੇ ਜੋ ਕਾਗਜ਼ ਰੱਦ ਕੀਤੇ ਨੇ, ਜੇ ਕੋਈ ਗਲਤੀ ਹੋਊਗੀ ਤਾਂ ਹੀ ਕੋਈ ਕਰ ਕੀਤਾ ਹੋਊਗਾ ਉਹਨਾਂ ਨੇ। ਉਹ ਚੋਣ ਕਮਿਸ਼ਨ ਦਾ ਕੰਮ ਹੈ, ਕੀ ਹੈ ਕੀ ਨਹੀਂ ਉਹਨਾਂ ਨੇ ਦੇਖਣਾ, ਅਸੀਂ ਤਾਂ ਉਹਦੇ 'ਚ ਕੀ ਕਰ ਸਕਦੇ ਹਾਂ। ਹੋਰ ਸਾਡੇ ਬੰਦਿਆਂ ਦੇ ਵੀ ਬਹੁਤ ਸਾਰੇ ਪਾਰਟੀ ਦੇ ਬੰਦਿਆਂ ਦੇ ਹੋ ਗਏ, ਉਹ ਫਿਰ ਅਸੀਂ ਜੇ ਇਸ ਤਰ੍ਹਾਂ ਰੱਦ ਕਰਾਉਣਾ ਉਹਨਾਂ ਦੇ ਬਚਾ ਸਕਦੇ ਤੇ। ਇਹ ਆਰੋਪ ਨੇ ਵਿਰੋਧੀ ਧਿਰ ਨੇ ਲਾਉਣੇ ਹੁੰਦੇ ਨੇ, ਚਲੋ ਕੋਈ ਗੱਲ ਨਹੀਂ, ਲਾਉਂਦੇ ਨੇ, ਸਾਡੇ ਭਰਾ ਨੇ, ਲਾਉਣੇ ਵੀ ਚਾਹੀਦੇ।
ਠੀਕ, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.